ਸਰਪੰਚਾ ਸੁਣ ਲਾ, ਲੱਤ ਨਹੀਂ ਰੋਣੀ ਮੇਰੇ ਮਾਮਲੇ 'ਚ। ਜਲੂਸ ਕੱਢੂ ਤੇਰਾ ਮੈਂ।
ਵੇਖ ਲੈ, ਉਹ ਜਾ।
ਹੁਣੇ ਹੀ ਨਹੀਂ ਤੇ ਦਾੜੀ ਪਟਾ ਲਈ।
ਦੀ ਦਾੜੀ ਪੁੱਟਿਆ ਤੂੰ ਮੇਰੀ ਸਰਪੰਚ
ਤੂੰ ਕੁੱਟ ਕੁੱਟ, ਹੱਥ ਲਾ,
ਫਾਲਤੂ ਗੱਲ ਨਹੀਂ ਕਰਨੀ।
ਆ ਮੈਂ।
ਹੱਥ ਲਾ, ਹੱਥ ਲਾ, ਹੱਥ ਲਾ।
ਇੱਕ ਮਿੰਟ ਯਾਰ, ਦਾੜੀ ਮੈਂ ਹੁਣੇ ਪਾਉਂਗਾ ਹੀ ਨਹੀਂ ਯਾਰ, ਪਕੌੜਾ ਦਾ ਮੁੰਡਾ
ਤੂੰ ਭਾਰੀ ਤੂੰ ਮੈਨੂੰ ਉਂਗਲ ਨਹੀਂ ਠਾਉਣੀ ਮੇਰੇ ਤੇ। ਹਾਂ,
ਦੇਖੀ ਤੈਨੂੰ ਭਜਾਉਂਦਾ ਕਿਦਾਂ ਸਵੇਰੇ।
ਮੈਂ ਨਾ ਤੂੰ ਵੇਖ
ਸਵੇਰੇ
ਕੋਈ ਨਹੀਂ ਆਇਆ।
ਲਈ, ਜੱਟ ਆ ਮੈਂ ਵੀ ਜੱਟ ਆ।
ਲੱਤ ਕਰਨਾ ਹੀ ਮੈਂ ਮੈਂ ਫੜਨਾ ਹੀ ਤੇਰਾ ਮੁੰਡਾ। ਛੋਟੇ ਵੀਰ, ਰੇੜੀ ਲੈ ਜਾ, ਦੋ ਮਿੰਟ ਲਾ, ਮੈਂ ਬਾਉਂਡ ਕਰ ਦੇਣੀ ਤੇਰੀ ਗੱਡੀ। ਮੈਂ ਤੈਨੂੰ ਦੱਸ ਜਿਹੜੀ ਗੱਲ ਮੈਂ ਕਹਿਤੀ ਤੈਨੂੰ। ਹਾਂ, ਉਹਨਾਂ ਹੁਕਮ ਦੀ ਪਾਲਣਾ ਕਰੋ, ਫਿਰ ਮੈਂ ਵੇਖੋ ਕੀ ਕਰਨਾ। ਮੈਂ ਕੱਲ ਸੱਦੂਗਾ, ਮੈਂ ਫੇਰ ਤੁਹਾਡੀ ਲਵਾਉਂਗਾ। ਚਲੋ ਨਿਕਲੋ। ਮੇਰੀ ਗੱਲ ਇੱਕ ਸਰਪੰਚਾ ਸੁਣ ਲਾ, ਲੱਤ ਨਹੀਂ ਰੋਣੀ ਮੇਰੇ ਮਾਮਲੇ 'ਚ। ਮੈਂ ਦੱਸਦਾ ਤੈਨੂੰ, ਮੈਂ ਜਲੂਸ ਕੱਢੂ ਤੇਰਾ ਮੈਂ।
ਤੂੰ ਕਰ ਲਈ ਜੋ ਕਰਨਾ ਵਾ, ਉਹ ਕਰ ਲਈ ਤੂੰ ਜਲੂਸ, ਮੈਂ ਜਾਣਦਾ ਵਾਂ ਜਨੂੰ ਜਲੂਸ ਕੱਢੂ ਨੂੰ।
ਹੈਂ, ਹੱਦ ਹੋਈ, ਤੂੰ ਜਾਣਦਾ ਤੂੰ ਤੂੰ ਇਹ ਤਾਂ ਵੇਖ ਲੈ ਕਿਤੇ ਹੋਰ ਨਾ ਹੋ ਜੇ।
ਆਹੋ ਵੇਖ ਲੈ, ਉਹ ਜਾ ਕਿੰਨੇ ਤੂੰ ਤੂੰ ਪੁੱਟ ਲੇਗਾ।
ਹੁਣੇ ਹੀ ਨਹੀਂ ਤੇ ਦਾੜੀ ਪਟਾ ਲਈ। ਹਾਂ, ਆਹੋ ਆਹੋ,
ਉਹ
ਧਿਆਨ ਨਾਲ,
ਉਹ ਜਾ ਕੰਮ ਕਰ ਆਪਣਾ,
ਜਾ ਕਿਤੇ ਕੰਮ ਕਰ।
ਧਿਆਨ ਨਾਲ ਬੋਲ। ਮ- ਹਾਂ, ਬਣਾਈ ਆ, ਬਣਾਈ ਆ।
ਕਰਦਾ ਕੋਈ ਨਹੀਂ ਯਾਰ। ਕਰ ਬਣਾ ਲਾ ਵੀਡੀਓ ਬਣਾ
ਤੂੰ ਦਾ ਦਾੜੀ ਕਹਿੰਦੀ ਦਾੜੀ ਪੁੱਟਿਆ ਤੂੰ ਮੇਰੀ ਸਰਪੰਚ
ਕਿੱਦਾਂ ਬੋਲਦਾ, ਬੋਲਦਾ ਕਿੱਦਾਂ ਤੂੰ? ਕੁੱਟ ਕੁੱਟ, ਹੱਥ ਲਾ,
ਫਾਲਤੂ ਗੱਲ ਨਹੀਂ ਕਰਨੀ।
ਆ ਮੈਂ।
ਹੱਥ ਲਾ, ਹੱਥ
ਇੱਕ ਮਿੰਟ ਯਾਰ,
ਦਾੜੀ ਕਿਉਂ ਬੋਲਦੇ
ਲਾ, ਹੱਥ ਲਾ, ਉਹ ਹੱਥ ਲਾ।
ਤੂੰ ਗਲਤ ਕਿਉਂ ਬੋਲੇ ਹੋ ਕੋਈ?
ਤੂੰ ਮੰਨਿਆ ਔਨ ਡਿਊਟੀ, ਹੱਥ ਲਾ, ਹੱਥ ਲਾ, ਹਾਂ,
ਤੂੰ ਕਹਣਾ ਦਾੜੀ ਪੁੱਟਣ ਵਾਲਾ?
ਹਾਂ ਨਾ, ਮੇਰੀ ਗੱਲ ਸੁਣ,
ਹੱਥ ਲਾ,
ਮੈਂ ਦਾੜੀ ਪੁੱਟੂ ਤੂੰ, ਮੈਂ ਜਾਣਦਾ ਤੂੰ ਦਾੜੀ ਪੁੱਟੂ
ਗਲਤ ਨਹੀਂ ਬੋਲਣਾ। ਤੂੰ ਆ ਗਈ, ਤੂੰ ਤੂੰ ਦਖਲਅੰਦਾਜ਼ੀ ਨਹੀਂ
ਹੱਥ ਲਾ ਤੂੰ।
ਵੱਡਾ ਵੱਡਾ ਦਾੜੀ
ਕਰੇਗਾ, ਦਖਲਅੰਦਾਜ਼ੀ ਨਹੀਂ ਕਰਨੀ
ਗਾਂਹ ਵੱਧ, ਗਾਂਹ ਵੱਧ।
ਤੇਰੇ ਦਾੜੀ ਉਂਗਲ ਨਹੀਂ ਲਾਉਣੀ ਤੂੰ ਤੂੰ ਭਾਰੀ ਤੂੰ ਮੈਨੂੰ ਉਂਗਲ ਨਹੀਂ ਠਾਉਣੀ ਮੇਰੇ ਤੇ।
ਮੇਰੇ ਮਾਮਲੇ। ਜਿਹੜਾ ਮੁੰਡਾ ਫਗਵਾੜਾ ਵਾ, ਮੈਂ ਬਾਹੂਗਾ ਨਹੀਂ, ਮੈਂ ਹੁਣੇ ਪਾਊਂਗਾ ਹੀ ਨਹੀਂ ਯਾਰ, ਪਕੌੜਾ ਦਾ ਮੁੰਡਾ।
ਹਾਂ, ਦਾੜੀ ਪੁੱਟੇਗਾ ਤੂੰ?
ਹਾਂ, ਦੋਸ਼ੀ ਮੇਰਾ ਉਹ। ਮੈਂ ਯਾਰ ਕਾਨੂੰਨ ਨਹੀਂ ਭੰਗ ਹੋਣ ਦੇਣਾ,
ਤੂੰ ਨਾ
ਕੋਈ ਨਹੀਂ, ਰਿਕਾਰਡਿੰਗ
ਨਹੀਂ ਰਿਕਾਰਡਿੰਗ ਲੱਗਣ ਦੇਣੀ। ਤਰੀਕੇ ਨਾਲ ਲਵਾਉਂਗਾ,
ਤੂੰ ਨਾ ਨਾ ਹੋਣ ਦੇਈਂ ਤੂੰ।
ਕਰਨਾ
ਤਰੀਕੇ ਨਾਲ ਲਵਾਉਂਗਾ, ਜਿੱਦਾਂ ਨਹੀਂ ਲੱਗਣ ਦੂੰਗਾ ਫੇਰ ਕੇ।
ਹਾਂ, ਲੱਗਣ ਦਊਂਗਾ।
ਤਰੀਕੇ ਨਾਲ। ਪਾਸੇ ਦੇ ਹੀ ਆ,
ਸਾਈਡ ਤੇ ਲੱਗੀ ਆ,
ਤੂੰ ਕੋ ਦਖਲਅੰਦਾਜ਼ੀ ਕਰਦਾ ਵਾ?
ਪਾਸੇ ਦੇ ਆ,
ਸਾਈਡ ਤੇ ਲੱਗੀ ਆ।
ਤੂੰ ਕੋ ਦਖਲਅੰਦਾਜ਼ੀ ਕਰਦਾ
ਪਾਸੇ ਦੇ ਆ,
ਕਾਹਦੀ ਦਖਲਅੰਦਾਜ਼ੀ ਕਰਦਾ ਮੈਂ?
ਵਾ ਮਾਮਲੇ 'ਚ? ਮੈਨੂੰ ਡਿਊਟੀ ਕਰਨ ਦੇ,
ਪਾਸੇ ਦੇ ਆ,
ਮੈਂ ਦਖਲਅੰਦਾਜ਼ੀ ਕਰਨ ਸਾਈਡ ਤੇ ਲੱਗੀ, ਸ਼ਰਮਾ ਸਾਈਡ ਤੇ ਲੱਗੀ ਗੱਡੀ।
ਡਿਊਟੀ ਕਿਹਦੀ? ਹਾਂ,
ਪਾਸੇ ਦੇ ਆ।
ਹਾਂ,
ਮੇਰੀ ਗੱਲ ਸੁਣ ਲਾ, ਕ ਦਖਲਅੰਦਾਜ਼ੀ ਨਹੀਂ ਕਰਨੀ ਮੇਰੇ ਮਾਮਲੇ 'ਚ।
ਮੈਂ ਨਾ ਮੈਂ ਕਰੂੰਗਾ, ਮੈਂ ਕਰੂੰਗਾ, ਲਾ ਲੂੰਗਾ, ਮੈਂ ਲਾਉਂਗਾ।
ਤੂੰ ਜਿੱਥੇ ਮਰਜ਼ੀ ਜ਼ੋਰ ਲਾ ਲਈ, ਲਾ ਲਈ। ਵੇਖੀ ਤੈਨੂੰ ਭਜਾਉਂਦਾ ਕਿਦਾਂ ਸਵੇਰੇ।
ਮੈਂ ਨਾ ਤੂੰ ਵੇਖ
ਸਵੇਰੇ ਲੱਤ
ਕੋਈ ਨਹੀਂ ਆਇਆ,
ਲਈ, ਜੱਟ ਆ ਮੈਂ ਵੀ ਜੱਟ ਆ,
ਕਰਨਾ ਹੀ ਮੈਂ ਮੈਂ ਫੜਨਾ ਹੀ ਤੇਰਾ ਮੁੰਡਾ। ਲਾ ਲਈ ਜ਼ੋਰ,
ਆਇਆ ਘਰੇ ਫੜ ਲਾ,
ਜੱਟ ਆ ਮੈਂ। ਫੜ ਲਈ ਤੂੰ ਮੁੰਡਾ, ਦੋਸ਼ੀ ਫੜ
ਦੋਸ਼ੀ ਹੂੰ ਮੇਰਾ।
ਘਰੇ ਫੜ ਲਾ।
ਹਾਂ, ਫੜਦਾ ਹੀ।
ਲਈ ਤੂੰ, ਫੜ ਲਈ। ਹਾਂ।